ਸਾਧ ਸੰਗਤ ਜੀਓ, ਚਬਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਅਤੇ ਜਪ ਤਪ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਦੇ ਹੋਏ ਅਤੇ ਧੰਨ ਧੰਨ ਪਿਆਰੇ ਬਾਬਾ ਗੇਜਾ ਸਿੰਘ ਜੀ ਦੀਆਂ ਮਿੱਠੀਆਂ ਤੇ ਪਿਆਰੀਆਂ ਯਾਦਾਂ ਮਨਾਉਂਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਦਾਂ ਕਿੰਨਾਂ ਦੀਆਂ ਮਨਾਈਆਂ ਜਾਂਦੀਆਂ ਨੇ, ਬਰਸੀਆਂ ਕਿੰਨਾਂ ਦੀਆਂ ਮਨਾਈਆਂ ਜਾਂਦੀਆਂ ਨੇ? ਜਿਹੜੇ ਮਹਾਂਪੁਰਖ, ਪੂਰਨ ਮਹਾਂਪੁਰਖ ਇਸ ਸੰਸਾਰ ਤੇ ਆ ਕੇ ਟੁੱਟੀਆਂ ਹੋਈਆਂ ਰੂਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜ ਕੇ ਜਾਂਦੇ ਨੇ ਅਤੇ ਟੁੱਟੀਆਂ ਹੋਈਆਂ ਰੂਹਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਦੇ ਸਿੰਘ ਸਜਾ ਕੇ ਜਾਇਆ ਕਰਦੇ ਨੇ। ਧੰਨ ਧੰਨ ਬਾਬਾ ਨਾਨਕ ਸਿੰਘ ਜੀ ਤੋਂ ਵਰੋਸਾਏ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੋਂ ਵਰੋਸ ਆਏ ਹੋਏ ਧੰਨ ਧੰਨ ਬਾਬਾ ਗੇਜਾ ਸਿੰਘ ਜੀ, ਜਿਨ੍ਹਾਂ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਦੇ ਨਾਲ ਜੋੜਨਾ ਕੀਤਾ ਅਤੇ ਗੁਰੂ ਪਾਤਸ਼ਾਹ ਦੇ ਹੁਕਮ ਦੇ ਸਦਕਾ, ਜਿਵੇਂ ਕਿ ਨਿਰੰਕਾਰ ਦੇ ਹੁਕਮ ਦੇ ਦੁਆਰਾ ਜਦੋਂ ਉਹਨਾਂ ਨੂੰ ਸੱਦਾ ਆ ਗਿਆ ਤੇ ਇਸ ਸੰਸਾਰ ਨੂੰ ਛੱਡ ਕੇ ਜਾਣਾ ਪਿਆ। ਦਾਸ ਅਮਰੀਕਾ ਵਿੱਚ ਸੀ, ਬਾਬਾ ਭਾਗ ਸਿੰਘ ਜੀ ਹੋਰਾਂ ਦੇ ਨਾਲ ਬਚਨ ਬਲਾਸ ਹੁੰਦੇ ਰਹਿੰਦੇ ਸਨ। ਬਾਬਾ ਜੀ ਕੁਝ ਢਿੱਲੇ ਹੋਣ ਤੋਂ ਕੁਝ ਸਮਾਂ ਪਹਿਲਾਂ ਬਾਬਾ ਜੀ ਦੇ ਨਾਲ ਕੁਝ ਬਚਨ ਬਲਾਸ ਹੋਏ। ਸੋ ਬਾਬਾ ਜੀ ਕਹਿਣ ਲੱਗੇ, ਦਾਰਾ ਸਿੰਘ ਤੁਸੀਂ ਕਦੋਂ ਆਉਣਾ ਹੈ? ਕਿਉਂਕਿ ਉਹਨਾਂ ਨੂੰ ਦਿਸ ਰਿਹਾ ਸੀ ਕਿ ਸਮਾਂ ਨੇੜੇ ਆ ਰਿਹਾ ਹੈ। ਬਾਬਾ ਜੀ ਨੇ ਕਿਹਾ, ਤੁਸੀਂ ਕਦੋਂ ਆਉਣਾ ਹੈ? ਦਾਸ ਨੇ ਕਿਹਾ, ਬਾਬਾ ਜੀ ਮੈਂ ਇੱਕ ਦੋ ਮਹੀਨਿਆਂ ਤੱਕ ਆਪ ਜੀ ਦੇ ਜ਼ਰੂਰ ਦਰਸ਼ਨ ਕਰਾਂਗਾ। ਸੋ ਬਾਬਾ ਜੀ ਕਹਿਣ ਲੱਗੇ, ਤੂੰ ਛੇਤੀ ਆ ਜਾ। ਸੋ ਉੱਥੋਂ ਦੇ ਕੰਮਕਾਰ ਐਸੇ ਹੋਇਆ ਕਰਦੇ ਨੇ, ਕੁਛ ਦੇਰ ਲੱਗ ਗਈ, ਨਹੀਂ ਪਹੁੰਚਿਆ ਗਿਆ। ਕੁਛ ਦਿਨਾਂ ਤੋਂ ਬਾਅਦ ਪਤਾ ਲੱਗਾ ਕਿ ਬਾਬਾ ਜੀ ਕੁਛ ਸਰੀਰਕ ਤੌਰ ਤੇ ਢਿੱਲੇ ਹੋ ਗਏ ਨੇ। ਸੋ ਬੜਾ ਮਨ ਨੂੰ ਦੁੱਖ ਹੋਇਆ ਕਿ ਪਹੁੰਚ ਨਹੀਂ ਸਕੇ। ਬਾਬਾ ਭਾਗ ਸਿੰਘ ਜੀ ਹਰਾਂ ਦੇ ਨਾਲ ਅਸੀਂ ਵੀਡੀਓ ਤੇ ਦੇਖਦੇ ਰਹੇ, ਇਹ ਵੀ ਸਾਨੂੰ ਹੌਸਲਾ ਦਿੰਦੇ ਰਹੇ ਕਿ ਬਾਬਾ ਜੀ ਠੀਕ ਨੇ, ਠੀਕ ਹੋ ਜਾਣਾ ਹੈ। ਸਾਡੇ ਕੋਲੋਂ ਡਾਕਟਰ ਸੁਰਜੀਤ ਸਿੰਘ ਜੀ ਚਾਹਲ ਉਹ ਇੱਥੇ ਪਹੁੰਚੇ, ਉਹਨਾਂ ਨੇ ਬਾਬਾ ਜੀ ਦੀ ਦੇਖ ਰੇਖ ਉਹਨਾਂ ਨੇ ਵੀ ਬਾਬਾ ਜੀ ਦੀ ਕੀਤੀ। ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਬਾਬਾ ਜੀ ਦੀਆਂ ਤਿਆਰੀਆਂ ਅੱਗੇ ਨੂੰ ਹੈ। ਜਦੋਂ ਬਾਬਾ ਜੀ ਦੇ ਨਾਲ ਮੈਂ ਬਚਨ ਕਰ ਰਿਹਾ ਸੀ ਤੇ ਬਾਬਾ ਜੀ ਨੇ ਨਾਲ ਇਹ ਵੀ ਬਚਨ ਕੀਤਾ ਕਿ ਦਾਰਾ ਸਿੰਘ, ਸਵਾਰੀਆਂ ਸਟੇਸ਼ਨ ਤੇ ਆਈਆਂ ਖੜੀਆਂ ਨੇ, ਗੱਡੀ ਨੂੰ ਉਡੀਕਦੀਆਂ ਨੇ, ਜਦੋਂ ਗੱਡੀ ਆ ਗਈ ਸਵਾਰੀਆਂ ਨੇ ਚੜ੍ਹ ਜਾਣਾ ਹੈ। ਇਹ ਵੀ ਬਾਬਾ ਜੀ ਨੇ ਬਚਨ ਕੀਤਾ। ਫਿਰ ਇਹ ਵੀ ਮੈਨੂੰ ਪੁੱਛਿਆ ਕਿ ਸੀਤਲ ਸਿੰਘ ਦਾ ਕੀ ਹਾਲ, ਕਿ ਉਹ ਗੁਰ ਭਾਈ ਸਨ, ਸਾਡੇ ਕੋਲ ਰਹਿੰਦੇ ਸਨ। ਮੈਂ ਆਖਿਆ ਬਾਬਾ ਜੀ ਉਹ ਚੜ੍ਹਾਈ ਕਰ ਗਏ ਨੇ। ਤੇ ਫਿਰ ਉਹਨਾਂ ਨੇ ਬਚਨ ਕੀਤਾ ਕਿ ਬਾਬਾ ਜੀ ਦੇ ਪੁਰਾਣੇ ਵਿਹੰਗਮਾਂ ਦੇ ਵਿੱਚੋਂ ਅਸੀਂ ਦੋ ਤਿੰਨ ਵਿਹੰਗਮ ਰਹਿ ਗਏ ਹਾਂ। ਕੁਝ ਵਿਹੰਗਮਾਂ ਦਾ ਨਾਂ ਲਿਆ ਜਿਨ੍ਹਾਂ ਵਿੱਚ ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ, ਉਹਨਾਂ ਦਾ ਵੀ ਬਾਬਾ ਜੀ ਨੇ ਜ਼ਿਕਰ ਕੀਤਾ। ਤੇ ਕਹਿੰਦੇ ਕੁਝ ਵਿਹੰਗਮ ਅਸੀਂ ਬਸ ਗਿਣਤੀ ਦੇ ਰਹਿ ਗਏ ਹਾਂ, ਹੁਣ ਤੇ ਸਾਡੀਆਂ ਵੀ ਤਿਆਰੀਆਂ ਨੇ। ਸੋ ਇਸ ਕਰਕੇ ਬਹੁਤ ਹੀ ਮਨ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਿ ਇੱਥੇ ਜਦੋਂ ਵੀ ਬਾਬਾ ਜੀ ਦੇ ਚਰਨਾਂ ਵਿੱਚ ਆਈਦਾ ਸੀ ਤੇ ਬਹੁਤ ਹੀ ਖੁਸ਼ੀਆਂ ਮਿਲਦੀਆਂ ਸਨ। ਬਾਬਾ ਜੀ ਦੇ ਚਰਨਾਂ ਦੇ ਵਿੱਚ ਛੋਟੇ ਛੋਟੇ ਅਸੀਂ ਰਹੇ ਸਨ ਰਹੇ ਸੀ। ਦਾਸ ਬਾਬਾ ਕੁੰਦਨ ਸਿੰਘ ਜੀ ਹਰਾਂ ਦੇ ਕੋਲ ਰਹਿੰਦਾ ਸੀ। ਬਾਬਾ ਕੁੰਦਨ ਸਿੰਘ ਜੀ ਹਰਾਂ ਦੇ ਕੋਲੋਂ ਗੁਰਬਾਣੀ ਦਾ ਪਾਠ ਸੰਤਿਆ ਸਹਿਤ ਕਰਦਾ ਸੀ। ਜਦੋਂ ਬਾਬਾ ਕੁੰਦਨ ਸਿੰਘ ਜੀ ਹੋਰਾਂ ਕੋਲ ਕਿਤੇ ਟਾਈਮ ਨਹੀਂ ਸੀ ਹੋਇਆ ਕਰਦਾ ਤੇ ਮੈਨੂੰ ਉਹ ਕਹਿ ਦਿੰਦੇ ਸਨ ਕਿ ਬਾਬਾ ਗੇਜਾ ਸਿੰਘ ਹੋਰਾਂ ਕੋਲੋਂ ਜਾ ਕੇ ਤੁਸੀਂ ਸੰਥਿਆ ਦਾ, ਗੁਰਬਾਣੀ ਦੀ ਸੰਥਿਆ ਦਾ ਪਾਠ ਸਿੱਖੋ ਤੇ ਕਰੋ। ਤੇ ਬਾਬਾ ਜੀ, ਬਾਬਾ ਗੇਜਾ ਸਿੰਘ ਜੀ ਐਸੇ ਸਥਾਨ ਤੇ ਇੱਕ ਛੋਟੀ ਜਿਹੀ ਕੁੱਲੀ ਹੋਇਆ ਕਰਦੀ ਸੀ, ਮਿੱਟੀ ਦੀ ਕੁੱਲੀ ਹੋਇਆ ਕਰਦੀ ਸੀ। ਤੇ ਬਾਬਾ ਜੀ ਇੱਕ ਅਰਬਾਬ ਦੇ ਨਾਲ ਉਹ ਸ਼ਬਦ ਗਾਇਨ ਕਰਦੇ ਹੁੰਦੇ ਸਨ, ਦਾਸ ਉਹਨਾਂ ਦੇ ਨਾਲ ਤਬਲਾ ਵਜਾਇਆ ਕਰਦਾ ਸੀ। ਤੇ ਬਾਬਾ ਰਾਮ ਸਿੰਘ ਜੀ, ਸ਼ਹੀਦ ਬਾਬਾ ਰਾਮ ਸਿੰਘ ਜੀ, ਉਹ ਵੀ ਉੱਥੇ ਬੈਠਿਆ ਕਰਦੇ ਸਨ। ਸ਼ਹੀਦ ਬਾਬਾ ਜੰਗ ਸਿੰਘ ਜੀ, ਉਹ ਵੀ ਉੱਥੇ ਹੀ ਬੈਠਿਆ ਕਰਦੇ ਸਨ। ਸ਼ਹੀਦ ਬਾਬਾ ਜੰਗ ਸਿੰਘ ਜਦੋਂ ਕੀਰਤਨ ਕਰਿਆ ਕਰਦੇ ਸਨ, ਉਦੋਂ ਵੀ ਦਾਸ ਨਾਲ ਤਬਲਾ ਵਜਾਇਆ ਕਰਦਾ ਸੀ। ਔਰ ਬਾਬਾ ਜੰਗ ਸਿੰਘ ਹਮੇਸ਼ਾ ਇਹ ਧਾਰਨਾ ਪੜ੍ਹਦੇ ਹਨ, ਪੜ੍ਹਦੇ ਸਨ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਹਮੇਸ਼ਾ ਉਹ ਧਾਰਨਾ ਪੜ੍ਹਿਆ ਕਰਦੇ ਸਨ। ਨਾਲ ਪ੍ਰਵਾਨ ਦੇਣੇ, ਤਾਰੂ ਸਿੰਘ ਭਾਈ ਹੋਵੇ, ਖੋਪਰੀ ਲੋਹਾਈ ਹੋਵੇ, ਚਰਖੜੀ ਪੁਹਾਈ ਹੋਵੇ, ਝੂਟਾ ਆਵੇ ਰੰਗ ਦਾ। ਭਾਈ ਜੀ ਦਿਆਲਾ ਹੋਵੇ, ਦੇਗ ਦਾ ਉਬਾਲਾ ਹੋਵੇ, ਦੇਗ ਦੇਗ 'ਚ ਬਿਠਾਏ ਹੋਣ, ਸਿੱਖੀ ਦਾਨ ਮੰਗਦਾ। ਐਸੇ ਐਸੇ ਬਾਬਾ ਜੀ ਪ੍ਰਵਾਨ ਦਿਆ ਕਰਦੇ ਸਨ। ਸੋ ਦਾਸ ਕਾਫੀ ਸਮੇਂ ਤੋਂ ਬਾਅਦ ਇੱਥੇ ਪਹੁੰਚਿਆ ਹੈ। ਸਾਰੇ ਮਹਾਂਪੁਰਸ਼ਾਂ ਨੇ ਬਹੁਤ ਹੀ ਦਾਸ ਨੂੰ ਪਿਆਰ ਦਿੱਤਾ ਹੈ, ਜਿਵੇਂ ਕਿ ਬਾਬਾ ਲੱਖਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ, ਬਾਬਾ ਕਾਲਾ ਸਿੰਘ ਜੀ, ਜਿੰਨੇ ਵੀ ਇੱਥੇ ਉਹਦੇ ਸਤਿਕਾਰਯੋਗ ਮਹਾਂਪੁਰਸ਼ ਨੇ, ਸਾਰਿਆਂ ਨੇ ਬਹੁਤ ਹੀ ਪਿਆਰ ਦਿੱਤਾ ਹੈ। ਸੋ ਬਾਬਾ ਗੇਜਾ ਸਿੰਘ ਜੀ ਕਹਿਣ ਲੱਗੇ, ਸਫ਼ਰ ਜ਼ਿੰਦਗੀ ਦਾ ਜਦੋਂ ਹੈ ਮੁੱਕ ਜਾਂਦਾ, ਸਫ਼ਰ ਜ਼ਿੰਦਗੀ ਦਾ ਜਦੋਂ ਹੈ ਮੁੱਕ ਜਾਂਦਾ, ਸੁੱਤੇ ਪਿਆਂ ਨੇ ਅਸੀਂ ਫਿਰ ਉੱਠਣਾ ਨਹੀਂ। ਸਫ਼ਰ ਜ਼ਿੰਦਗੀ ਦਾ ਜਦੋਂ ਹੈ ਮੁੱਕ ਜਾਂਦਾ, ਸੁੱਤੇ ਪਿਆਂ ਨੇ ਅਸੀਂ ਫਿਰ ਉੱਠਣਾ ਨਹੀਂ। ਚਿੱਟੀ ਚਾਦਰ ਦੀ ਮਾਰ ਕੇ ਅਸੀਂ ਬੁੱਕਲ, ਚਿੱਟੀ ਚਾਦਰ ਦੀ ਮਾਰ ਕੇ ਅਸੀਂ ਬੁੱਕਲ, ਤੁਰ ਪੈਣਾ ਏ ਕਿਸੇ ਨੂੰ ਪੁੱਛਣਾ ਨਹੀਂ। ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ। ਬਾਬਾ ਗੇਜਾ ਸਿੰਘ ਜੀ, ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ, ਅਸੀਂ ਕਿਸੇ ਦੇ ਰੋਕਿਆਂ ਰੁਕਣਾ ਨਹੀਂ। ਗੁਰੂ ਘਰ ਦੀਆਂ ਸੇਵਾਵਾਂ ਨੇ ਚੱਲੀ ਜਾਣੀਆਂ, ਗੁਰੂ ਘਰ ਦੀਆਂ ਸੇਵਾਵਾਂ ਨੇ ਚੱਲੀ ਜਾਣੀਆਂ, ਅਸੀਂ ਆ ਕੇ ਮੁੜ ਕੇ ਤੱਕਣਾ ਨਹੀਂ, ਅਸੀਂ ਆ ਕੇ ਮੁੜ ਕੇ ਤੱਕਣਾ ਨਹੀਂ। ਹੁੰਦੇ ਜੱਗ ਤੇ ਭਲੇ ਨੇ ਮਹਾਪੁਰਖ ਵਿਰਲੇ, ਹੁੰਦੇ ਜੱਗ ਤੇ ਭਲੇ ਨੇ ਮਹਾਪੁਰਖ ਵਿਰਲੇ, ਨਹੀਂ ਬੁਰਿਆਂ ਦੀ ਕੋਈ ਥੋੜ ਹੁੰਦੀ। ਰੱਬਾ ਤੂੰ ਵੀ ਉਸੇ ਮਹਾਪੁਰਖ ਨੂੰ ਖੋਹ ਕੇ ਲੈ ਜਾਂਦਾ, ਜਿਸ ਪੁਰਖ ਦੀ ਜੱਗ ਉੱਤੇ ਲੋੜ ਹੁੰਦੀ। ਸਾਨੂੰ ਪੁੱਛ ਲੈ ਰੱਬਾ ਸੰਗਤਾਂ ਕਿਉਂ ਰੋਂਦੀਆਂ, ਸਾਨੂੰ ਪੁੱਛ ਲੈ ਰੱਬਾ ਸੰਗਤਾਂ ਕਿਉਂ ਰੋਂਦੀਆਂ, ਨਾਤਾ ਟੁੱਟਿਆ ਹੋਇਆ ਜਦੋਂ ਤੂੰ ਜੋੜਦਾ ਨਹੀਂ। ਮਨ ਬੈਰਾਗ ਦੇ ਅੰਦਰ ਹੈ ਪਰ ਆਉਂਦਾ, ਜਿਸ ਨੂੰ ਲੈ ਜਾਂਦਾ ਉਸ ਨੂੰ ਮੋੜ।